ਦੇਖੋ ਜੀ, ਬਹੁਤ ਹੀ ਦੁਖਦਾਈ ਘਟਨਾ ਹੈ ਔਰ ਮੈਨੂੰ ਅੱਜ ਫੇਰ ਉਹੀ ਘਟਨਾਕ੍ਰਮ ਜਿਹੜਾ ਸਿੱਧੂ ਮੂਸੇਵਾਲੇ ਨਾਲ ਅੱਜ ਤੋਂ ਤਿੰਨ ਵਰੇ ਪਹਿਲਾਂ ਹੋਇਆ, ਉਸੇ ਦੀ ਯਾਦ ਇਸ ਘਟਨਾਕ੍ਰਮ ਨੇ ਦਵਾਈ ਹੈ। ਔਰ ਕੱਲ ਵੀ ਮੈਂ ਮੋਗੇ ਵਿਖੇ ਗਿਆ ਸੀ, ਉਹ ਡਾਕਟਰ ਸਾਹਿਬ ਜਿਨ੍ਹਾਂ ਨੂੰ ਦੋ ਹਜ਼ਾਰ ਬਾਈ ਚ ਇੱਕ ਲੰਡੇ ਨਾਮ ਦਾ ਗੈਂਗਸਟਰ ਹੈ ਜਿਹਨੇ ਧਮਕੀ ਦਿੱਤੀ ਸੀ ਔਰ ਪੁਲਿਸ ਨੇ ਵੀਹ ਦਿਨ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਔਰ ਉਸ ਤੋਂ ਬਾਅਦ ਸਿਕਿਉਰਿਟੀ ਵਾਪਸ ਲੈ ਲਈ ਤੇ ਉਹਨਾਂ ਨੂੰ ਅੱਜ ਉਹ ਕ੍ਰਿਟੀਕਲ ਹਾਲਾਤ ਦੇ ਵਿੱਚ ਹੈ। ਰੋਜ਼ਾਨਾ ਦਾ ਘਟਨਾਕ੍ਰਮ, ਰੋਜ਼ਾਨਾ ਦੀਆਂ ਇਹ ਹਾਲਾਤ ਔਰ ਅੱਜ ਜਿਹੜਾ ਸਾਡੇ ਭਰਾ ਨਾਲ ਹੋਇਆ ਇੱਥੇ ਬੀਅਰ ਵੈਲਸ ਵਾਲਿਆਂ ਨਾਲ, ਇੱਕ ਬੰਦੇ ਦੀ ਛਾਤੀ 'ਚ ਇੰਨੀਆਂ ਗੋਲੀਆਂ ਮਾਰਨੀਆਂ ਔਰ ਬੇਰਹਿਮੀ ਨਾਲ ਕਤਲ ਕਰਨਾ, ਇਹ ਪੰਜਾਬ ਤਾਂ ਮੈਨੂੰ ਲੱਗ ਨਹੀਂ ਰਿਹਾ ਹੈ। ਇਸੇ ਤਰ੍ਹਾਂ ਦਾ ਹੀ ਸਿੱਧੂ ਮੂਸੇਵਾਲੇ ਨੂੰ ਬਹੁਤ ਸਾਰੀਆਂ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਹਜੇ ਤਾਂ ਉਹ ਜ਼ਖਮ ਹੀ ਨਹੀਂ ਹੱਲੇ ਹੋਏ ਔਰ ਇਹ ਤਾਂ ਦੋ ਨਾਮੀ ਬੰਦੇ ਆ, ਬਥੇਰੇ ਨੰਗਲ ਅੰਬੀਆਂ ਵਰਗੇ ਔਰ ਰੋਜ਼ਾਨਾ ਇਸ ਤਰ੍ਹਾਂ ਦੀ ਵਾਰਦਾਤ। ਹੁਣ ਤਾਂ ਡਰ ਲੱਗਣ ਲੱਗ ਪਿਆ, ਕੌਣ ਇੱਥੇ ਕਾਰੋਬਾਰ ਕਰੇਗਾ? ਵਿਅਕਤੀ ਆਪਣੀ ਦੁਕਾਨ ਤੇ ਆ ਰਿਹਾ, ਉਹਨੂੰ ਮਾਰ ਦਿੱਤਾ ਜਾਂਦਾ ਹੈ ਬਿਨਾਂ ਦੁਸ਼ਮਣੀ ਤੋਂ। ਉਹ ਭਰਾ ਕਹਿ ਰਿਹਾ ਸੀ ਚੀਕ ਚੀਕ ਕੇ ਜਿਹੜਾ, ਉਹ ਕਹਿੰਦਾ ਅਸੀਂ ਮੈਨੇਜ ਕਰ ਲੈਂਦੇ ਸੀ ਇਦੋਂ ਪਹਿਲਾਂ, ਜਿਹੜਾ ਸਾਨੂੰ ਧਮਕੀ ਆਉਂਦੀ ਸੀ ਅਸੀਂ ਆਪਦਾ ਸੈਟਿੰਗ ਕਰ ਲੈਂਦੇ ਸੀ। ਇਹਦਾ ਮਤਲਬ ਪਹਿਲਾਂ ਵੀ ਵੱਖ-ਵੱਖ ਪ੍ਰਕਾਰ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਲੇਕਿਨ ਇਸ ਵਾਰੀ ਮੌਤ ਨੇ ਡਾਹ ਨਹੀਂ ਦਿੱਤੀ। ਕਹਿੰਦੇ ਜੇ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਮੈਨੇਜ ਕਰ ਲੈਂਦੇ ਵੀ, ਪੈਸੇ ਧੇਲੇ ਨਾਲ ਹੋਰ ਕੋਈ ਸੁਰੱਖਿਆ ਤਾਂ ਹੈ ਨਹੀਂ ਗੀ। ਉਹ ਮੈਨੂੰ ਸਵਾਲ ਕਰ ਰਿਹਾ ਸੀ, ਕਹਿੰਦਾ ਸਹੁੰ ਹੈ ਤੈਨੂੰ ਤੇਰੇ ਮਾਮਿਆਂ ਦੀ ਸੋਥੇ ਵਾਲਿਆਂ ਦੀ, ਕਿਉਂਕਿ ਮੈਂ ਨਿੱਕਾ ਜਿਹਾ ਹੁੰਦਾ ਇਸੇ ਇਹਨਾਂ ਦੋਵਾਂ ਭਰਾਵਾਂ ਤੋਂ ਕੱਪੜੇ ਸਵਾਉਂਦੇ ਰਹੇ ਹਾਂ। ਸੋ ਉਹ ਕਹਿੰਦਾ ਕਿ ਤੂੰ ਦੇਸ਼ ਦੀ ਲੋਕ ਸਭਾ 'ਚ ਤੂੰ ਬੋਲਿਆ ਸੀ ਤੇ ਦੁਬਾਰੇ ਫੇਰ ਸਵਾਲ ਪੁੱਛਣਾ ਹੈ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ 'ਚ ਬੈਠਾ ਹੀ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ, ਕੀ ਇਹ ਹਿੰਦੁਸਤਾਨ ਹੈ? ਕੀ ਇਹ ਮੋਦੀ ਦਾ ਰਾਜ ਹੈ? ਪੁੱਛੋ ਮੋਦੀ ਨੂੰ। ਇਹ ਗੱਲ ਕਹਿ ਰਿਹਾ ਸੀ ਉਹ। ਭਗਵੰਤ ਮਾਨ ਸਾਹਿਬ ਦੀ ਤਾਂ ਗੱਲ ਹੀ ਨਾ ਕਰੋ, ਇਹਨੇ ਤਾਂ ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਹੋ ਗਿਆ ਹੈ। ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਹੀ ਹੈ ਨਹੀਂ ਹੈ। ਲੇਕਿਨ ਇਹ ਜਿਹੜੇ ਗੈਂਗਸਟਰ ਹੈ ਜਿਹੜੇ ਬਾਹਰੋਂ ਬਹਿ ਕੇ ਆਪਰੇਟ ਕਰ ਰਹੇ ਹੈ, ਤੁਸੀਂ ਰੋਜ਼ ਅਮਰੀਕਾ ਦੇ ਦੌਰੇ ਤੋਂ ਜਾਂਦੇ ਆ, ਲਿਆਓ ਉਹਨਾਂ ਨੂੰ ਫੜ ਕੇ ਇੱਥੇ। ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਿਰੌਤੀ ਦੇ ਦਿੰਦੇ ਆ। ਅੱਛਾ, ਨਵੀਂ ਕਹਾਣੀ ਤੁਹਾਨੂੰ ਸੁਣਾਉਣਾ, ਜਿਹੜਾ ਬੀਜੇਪੀ ਵਾਲਿਆਂ ਨੇ ਇੱਕ ਨਵਾਂ ਕਾਨੂੰਨ ਬਣਾਤਾ ਹੈ ਗੁਜਰਾਤ 'ਚ, ਇਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ। ਅੱਜ ਸਵਾਲ ਕਰਿਓ ਤੁਸੀਂ ਬੀਜੇਪੀ ਦੇ ਪ੍ਰਧਾਨ ਨੂੰ ਕਿ ਸਾਬਰਮਤੀ ਜੇਲ੍ਹ 'ਚ ਬੈਠਾ ਲਾਰੈਂਸ ਬਿਸ਼ਨੋਈ, ਜਿਹਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਨਹੀਂ ਆ ਸਕਦੇ, ਕਾਨੂੰਨ ਬਣਾਤਾ ਉੱਥੋਂ ਦੀ ਸਟੇਟ ਨੇ, ਗੁਜਰਾਤ ਦੀ ਨੇ, ਕਿ ਉਹਨੂੰ ਤੁਸੀਂ ਬਾਹਰਲੀ ਸਟੇਟ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਪਹਿਲਾਂ ਤਾਂ ਪੰਜਾਬ ਪੁਲਿਸ ਲਿਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛਗਿੱਛ ਕਰ ਸਕਦੀ ਸੀ, ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਹੈ।
ਉਹਦੇ ਪਿੱਛੇ ਤੱਕ
ਕੀ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਗੁਜਰਾਤ ਦੀ ਸਰਕਾਰ ਨੂੰ, ਬੀਜੇਪੀ ਵਾਲੇ ਨੂੰ ਇਸ ਗੱਲ ਦਾ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਸ਼ਮਣ ਤਾਂ ਸਾਡੇ ਘਰੇ ਬੈਠਾ ਸਾਨੂੰ ਨਸ਼ਟ ਕਰ ਰਿਹਾ, ਇਹੋ ਜਿਹੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਉੱਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਹੈ, ਫਿਰ ਉਹ ਸਾਬਰਮਤੀ ਦੀ ਜੇਲ੍ਹ 'ਚ ਹੈ, ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ? ਵੈਸੇ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ। ਸੋ ਮੈਂ ਸਮਝਦਾ ਪੰਜਾਬ ਦਾ law and order Bhagwant Singh Mann, Aam Aadmi ਸਰਕਾਰ ਨੇ ਬੇੜਾ ਗਰਕ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਨ ਤੇ ਜੂੰ ਨਹੀਂ। ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਹੋ ਤੁਸੀਂ, ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ, ਉਹਨੂੰ ਇੰਨੀ ਪ੍ਰੋਡਕਸ਼ਨ ਦੇ ਕੇ, ਪ੍ਰੋਟੈਕਸ਼ਨ ਦੇ ਕੇ ਕਿ ਉਹਦੇ ਨਾਲ ਆਈਜੀ, ਡੀਆਈਜੀ, ਐਸਪੀ, ਬੁਲੇਟ ਪ੍ਰੂਫ ਗੱਡੀਆਂ, ਕੀ ਚਾਹੁੰਦੇ ਹੋ ਤੁਸੀਂ?